ਅੱਜ ਆਪਾਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦਿਹਾੜੇ ਨੂੰ ਮਨਾਉਣ ਦੇ ਲਈ ਪਹੁੰਚੇ ਹਾਂ। ਕੇਵਲ 2 ਮਿੰਟ ਬਚੀਆਂ ਨੇ ਤੇ ਮੈਂ ਦੋ ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਰਾਂਗਾ। ਗੁਰਮੁਖੋ, ਗੁਰਪੁਰਬ ਤੇ ਆਪਾਂ ਬੜੇ ਮਨਾਏ ਨੇ ਤੇ ਮਨਾਉਂਦੇ ਵੀ ਰਵਾਂਗੇ ਤੇ ਮਨਾਣੇ ਵੀ ਚਾਹੀਦੇ ਨੇ। ਤੇ ਕੇਵਲ ਗੁਰਪੁਰਬ ਨੂੰ ਮਨਾ ਲੈਣਾ, ਕੇਵਲ ਕਥਾ ਕੀਰਤਨ ਸੁਣ ਲੈਣਾ, ਲੰਗਰ ਪ੍ਰਸਾਦੇ ਛਕ ਕੇ ਆਪਣੇ ਘਰਾਂ ਨੂੰ ਚਲੇ ਜਾਣਾ ਤੇ ਗੱਲ ਨਹੀਂ ਬਣਨੀ। ਜੀਵਨ ਦੇ ਵਿੱਚ ਬਦਲਾਅ ਉਦੋਂ ਆਉਣਾ ਏ ਜਦੋਂ ਆਪਾਂ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਾਂਗੇ। ਜਦੋਂ ਆਪਾਂ ਗੁਰੂ ਦੀ ਇੱਕ ਗੱਲ ਨੂੰ ਵੀ, ਇੱਕ ਸਿੱਖਿਆ ਨੂੰ ਵੀ ਆਪਣੇ ਜੀਵਨ ਦੇ ਅੰਦਰ ਧਾਰਨ ਕਰਾਂਗੇ ਤੇ ਸਾਡਾ ਜੀਵਨ ਬਦਲੇਗਾ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਕੋਲ ਆਉਂਦੇ ਨੇ, ਉਹਨਾਂ ਦੇ ਕੋਲ ਰਹਿ ਕਰਕੇ ਵੇਖੋ ਸੇਵਾ ਕਰਦੇ ਨੇ, ਉਹਨਾਂ ਦੇ ਕੋਲ ਰਹਿ ਕਰਕੇ ਭਾਵਨਾ ਦੇ ਨਾਲ ਬਾਣੀ ਨੂੰ ਪੜ੍ਹਦੇ ਨੇ। ਉਹ ਜੇ ਕੇਵਲ ਬਾਣੀ ਨੂੰ ਸੁਣ ਕਰਕੇ ਆਪਣੇ ਘਰ ਚਲੇ ਜਾਂਦੇ, ਕੀ ਉਹ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਬਣ ਸਕਦੇ ਸਨ? ਜਿਨ੍ਹਾਂ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕੀਤੀਆਂ, ਤੁਮ ਹੋ ਨਿਮਾਣਿਓ ਮਾਣ, ਤੁਮ ਹੋ ਨਿਤਾਣਿਓ ਤਾਣ, ਨਿਥਾਵਿਆਂ ਦੀ ਥਾਂ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨੀ ਧੀਰਨ ਦੀ ਧੀਰ। ਜਿਨ੍ਹਾਂ ਨੂੰ ਇੰਨੀਆਂ ਬਖਸ਼ਿਸ਼ਾਂ ਦੇ ਨਾਲ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਨਿਵਾਜਿਆ, ਉਹ ਨਿਵਾਜਿਆ ਇਸ ਕਰਕੇ ਕਿ ਉਹਨਾਂ ਨੇ ਅੰਮ੍ਰਿਤ ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ। ਉਸ ਬਾਣੀ ਨੂੰ ਸੁਣਿਆ, ਸੁਣ ਕਰਕੇ ਜੀਵਨ ਦੇ ਵਿੱਚ ਵਸਾਇਆ ਤੇ ਅਮਲ ਕੀਤਾ, ਉਸ ਦੇ ਰਾਹੀਂ ਆਪਣੇ ਜੀਵਨ ਨੂੰ ਲੰਘਾਇਆ। ਕਿਤੇ ਗੁਰੂ ਦੀ ਅੰਮ੍ਰਿਤ ਗੁਰਬਾਣੀ ਦਾ ਇੱਕ ਕਿਣਕਾ ਆਪਾਂ ਰੋਜ਼ ਪੜ੍ਹਦੇ ਹਾਂ ਸੁਖਮਨੀ ਦੇ ਅੰਦਰ, ਬੜੀ ਸੁਖਮਨੀ ਦੇ ਪਾਠ ਆਪਾਂ ਕਰਦੇ ਪਏ ਹਾਂ, ਪਰ ਸੁਖਮਨੀ ਦੀ ਕਿਤੇ ਇੱਕ ਕਿਣਕਾ ਵੀ ਵਸ ਜਾਏ, ਆਪਾਂ ਕਹਿੰਦੇ ਆ ਕਿਣਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਕਿਣਕਾ ਇੱਕ ਹੀ ਛੋਟਾ ਜਿਹਾ ਹੁੰਦਾ ਹੈ। ਆਪਾਂ ਦੇਖਦੇ ਹਾਂ ਧਰਤੀ ਦੇ ਵਿੱਚ ਜਦੋਂ ਬੀਜ ਬੀਜਦੇ ਹਾਂ ਤੇ ਉਹ ਬੀਜ ਇੱਕ ਨਿੱਕਾ ਜਿਹਾ ਹੁੰਦਾ ਏ ਤੇ ਧਰਤੀ ਦੇ ਵਿੱਚ ਜਾ ਕੇ ਉਹ ਜਦੋਂ ਅੰਕੁਰਿਤ ਹੁੰਦਾ ਏ, ਉਹ ਫੁੱਟਦਾ ਏ, ਪੇੜ ਵੱਡਾ ਬਣਦਾ ਏ, ਉਹ ਫਿਰ ਕਿੰਨਾ ਕੁ ਸਾਨੂੰ ਦਿੰਦਾ ਏ। ਅੰਬ ਦੀ ਇੱਕ ਛੋਟੀ ਜਿਹੀ ਗਿਟਕ ਹੁੰਦੀ ਏ, ਬੀਜ ਦਿੱਤੀ, ਅੰਬ ਦਾ ਪੇੜ ਉੱਗਿਆ, ਫਿਰ ਸਾਲਾਂ ਬੱਧੀ ਉਸ ਤੋਂ ਆਪਾਂ ਅੰਬ ਚੂਪਦੇ ਰਹਿੰਦੇ ਹਾਂ। ਭਾਵੇਂ ਸੇਬ ਦਾ ਬੂਟਾ ਹੋਵੇ, ਅੰਬ ਦਾ ਹੋਵੇ, ਕਿਸੇ ਦਾ ਵੀ ਆਪਾਂ ਲੈ ਸਕਦੇ ਹਾਂ। ਤੇ ਇੱਕ ਗੁਰੂ ਦੀ ਬਾਣੀ ਦਾ ਕਿਣਕਾ ਜਦੋਂ ਅਸੀਂ ਆਪਣੇ ਹਿਰਦੇ ਦੇ ਅੰਦਰ ਵਸਾਵਾਂਗੇ, ਉਹ ਕਿਣਕਾ ਜਦੋਂ ਵਸੇਗਾ, ਉਹੀ ਇੱਕ ਦਿਨ ਵੱਡੇ ਰੁੱਖ ਦਾ ਇੱਕ ਦਿਨ ਉਹ ਵੱਡੇ ਰੁੱਖ ਦਾ ਰੂਪ ਧਾਰਨ ਸਾਡੇ ਅੰਦਰ ਕਰ ਜਾਏਗਾ। ਤੇ ਜਿਸ ਦਿਨ ਉਸ ਕਿਣਕੇ ਨੇ ਇੱਕ ਵੱਡੇ ਰੁੱਖ ਦਾ ਰੂਪ ਧਾਰਨ ਕਰ ਲਿਆ, ਉਸ ਦਿਨ ਸਾਡਾ ਇਹ ਗੁਰਪੁਰਬ ਮਨਾਉਣਾ ਸਫਲਾ ਹੋਵੇਗਾ, ਉਸ ਦਿਨ ਅੰਮ੍ਰਿਤ ਗੁਰਬਾਣੀ ਨੂੰ ਪੜ੍ਹਨਾ ਸਫਲਾ ਹੋਵੇਗਾ, ਉਸ ਦਿਨ ਗੁਰੂ ਦੇ ਦਰ ਤੇ ਆਉਣਾ ਸਫਲ ਹੋਵੇਗਾ। ਨਹੀਂ ਤੇ ਆਏ ਤੇ ਮੱਥਾ ਟੇਕਿਆ ਤੇ ਚਲੇ ਗਏ। ਜੇ ਆਪਾਂ ਆਪਣੇ ਬੱਚਿਆਂ ਨੂੰ ਰੋਜ਼ ਭੇਜਦੇ ਹਾਂ, ਇੱਕ ਉਦਾਹਰਨ ਦੇ ਕੇ ਮੈਂ ਸਮਾਪਤੀ ਕਰ ਦੇਣਾ। ਆਪਾਂ ਰੋਜ਼ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਸਕੂਲੇ ਭੇਜਦੇ ਹਾਂ। ਬੱਚਾ ਸਵੇਰੇ ਆਪਣੇ ਸਕੂਲੇ ਯੂਨੀਫਾਰਮ ਪਾਈ ਤੇ ਆਪਣਾ ਟਿਫਨ ਲਿਆ ਤੇ ਚਲਿਆ ਜਾਂਦਾ ਹੈ। ਤੇ ਜੇ ਆਪਾਂ ਕਹੀਏ, ਬੇਟਾ, ਇਹ ਤੇਰਾ ਟਿਫਨ ਤਿਆਰ ਹੋ ਗਿਆ, ਯੂਨੀਫਾਰਮ ਤੈਨੂੰ ਪਵਾ ਦਿੱਤੀ ਏ, ਤੂੰ ਇੰਜ ਕਰੀਂ, ਆਪਣਾ ਜਿਹੜਾ ਤੇਰਾ ਸਕੂਲ ਹੈ ਉਸ ਦੀ ਦੋ ਚਾਰ ਪਰਿਕਰਮਾ ਕਰਕੇ ਮੱਥਾ ਟੇਕ ਕੇ ਤੇ ਵਾਪਸ ਆ ਜੀਂ। ਤੇ ਉਹ 6 ਮਹੀਨੇ ਇੰਜ ਹੀ ਕਰਦਾ ਰਹੇ, ਤੇ ਜਦੋਂ ਐਗਜ਼ਾਮ ਦੇ ਵਿੱਚ ਉਸ ਨੂੰ ਬਿਠਾਵਾਂਗੇ, ਕੀ ਉਹ ਪੇਪਰ ਦੇ ਸਕਦਾ? ਕੀ ਉਹ ਲਿਖ ਸਕਦਾ ਹੈ? ਕਿਉਂਕਿ ਉਸਨੇ ਪੜ੍ਹਿਆ ਹੀ ਕੁਝ ਨਹੀਂ। ਉਹ ਤੇ ਵਿਚਾਰਾ ਪਰਿਕਰਮਾ ਕਰਦਾ ਰਿਹਾ, ਮੱਥਾ ਟੇਕ ਕੇ ਤੇ ਵਾਪਸ ਆ ਗਿਆ। ਜਿਹੜਾ ਉਹ ਲੰਚ ਲੈ ਕੇ ਗਿਆ, ਹੁਣ ਇੱਥੇ ਲੰਚ ਆਪਣਾ ਉਹ ਲੰਗਰ ਸਮਝ ਲੈਣਾ, ਜਿਹੜਾ ਉਹ ਡੱਬਾ ਨਾਲ ਲੈ ਕੇ ਗਿਆ, ਉਸ ਨੂੰ ਛਕਿਆ, ਮੱਥਾ ਟੇਕਿਆ ਤੇ ਵਾਪਸ ਆ ਗਿਆ। ਤੇ ਜਦੋਂ ਪੇਪਰਾਂ ਦੀ ਵਾਰੀ ਆਈ ਤੇ ਲਿਖਣਾ, ਤੇ ਲਿਖਣ ਲੱਗਿਆ ਉਸ ਦੇ ਹੱਥ ਦੇ ਵਿੱਚ ਕੇਵਲ ਕਲਮ ਸੀ, ਦਿਮਾਗ ਦੇ ਵਿੱਚ ਉਹ ਅੱਖਰ ਹੀ ਨਹੀਂ ਸਨ ਜਿਹੜੇ ਲਿਖਣੇ ਸਨ। ਕਿਤੇ ਇਹ ਹਾਲਾਤ ਸਾਡੇ ਨਾ ਬਣ ਜਾਣ, ਆਪਾਂ ਵੀ ਕੇਵਲ ਪਰਿਕਰਮਾ ਨਾ ਕਰਦੇ ਰਹਿ ਜਾਈਏ, ਕੇਵਲ ਉਹ ਲੰਚ ਬਾਕਸ ਲੰਗਰ ਹੀ ਨਾ ਛਕਦੇ ਰਹਿ ਜਾਈਏ। ਜਿਹੜੀ ਗੁਰਬਾਣੀ ਪੜ੍ਹਾਈ ਜਾਂਦੀ ਏ, ਜਿਹੜੀ ਵਿਚਾਰ ਇੱਥੇ ਦੱਸੀ ਜਾਂਦੀ ਏ, ਉਸ ਵਿਚਾਰ ਤੇ ਵੀ ਅਮਲ ਕਰਨ ਦਾ ਯਤਨ ਕਰੀਏ। ਪਾਤਸ਼ਾਹ ਜੀ ਕਿਰਪਾ ਕਰਨ, ਕਰਨ ਸਾਡੇ ਤੇ ਰਹਿਮਤ। ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦਿਹਾੜੇ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਧੰਨਵਾਦ ਇੱਥੋਂ ਦੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਦਾਸ ਨੂੰ ਸਮਾਂ ਬਖਸ਼ ਕੇ ਆਪ ਸਰਬੱਤ ਸੰਗਤਾਂ ਦੇ ਦਰਸ਼ਨ ਕਰਾਏ ਨੇ। ਧੰਨਵਾਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸੁਮੱਤ ਬਖਸ਼ ਕੇ ਇਹ ਅੰਮ੍ਰਿਤ